ਤਾਂ ਮੈਂ ਕਹਿੰਦਾ ਵੀ ਤੁਸੀਂ ਬਹੁਤ ਛੇਤੀ ਸਕਸੈਸ ਹੋ ਜਾਓਗੇ, ਕਿਉਂਕਿ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਤਾਂ ਇਹਨਾਂ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਨਾ ਕਿਤਾਬਾਂ ਪੜ੍ਹ ਕੇ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਜਿਵੇਂ ਕਿ ਮੈਂ ਨਾ ਤੁਹਾਨੂੰ ਬਹੁਤ ਟਾਈਮ ਪਹਿਲਾਂ ਵੀ ਮੈਂ ਇੱਕ ਵੀਡੀਓ ਬਣਾਈ ਸੀਗੀ, ਉਹਦੇ ਤੇ ਕਿਸੇ ਨੇ ਮਤਲਬ ਵੀ ਕੰਮ ਨਹੀਂ ਸ਼ੁਰੂ ਕੀਤਾ ਹੈਗਾ, ਕਿਉਂਕਿ ਜੇ ਤੁਸੀਂ ਮਤਲਬ ਵੀ ਕਿਤਾਬਾਂ ਪੜ੍ਹ ਕੇ ਤੁਸੀਂ ਉਹਦਾ ਰਿਵਿਊ ਕਰਦੇ ਹੋ ਨਾ, ਤਾਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਰੇ ਮਤਲਬ ਵੀ ਸੋਸ਼ਲ ਮੀਡੀਆ ਦਾ ਟਾਈਮ ਹੈ ਇੱਕ ਤਾਂ ਹਨਾ, ਇੱਕ ਮਤਲਬ ਹਰ ਇੱਕ ਬੰਦੇ ਨੂੰ ਇਹ ਹੁੰਦਾ ਵੀ ਯਾਰ ਜਿਹੜੀ ਲੰਬੀ ਵੀਡੀਓ ਆ ਨਾ, ਜਾਂ ਮਤਲਬ ਮੰਨ ਕੇ ਚੱਲੋ ਕੋਈ ਇੱਕ ਕਿਤਾਬ ਆ, ਉਹ ਇੰਨੀ ਮੋਟੀ ਆ, ਉਹ ਕਹਿੰਦਾ ਵੀ ਯਾਰ ਇਹ ਇੰਨੀ ਮੋਟੀ ਕਿਤਾਬ ਮੈਂ ਨਹੀਂ ਪੜ੍ਹ ਸਕਦਾ, ਅਗਰ ਜੇ ਮੈਂ ਪੜ੍ਹੂੰਗਾ ਵੀ ਨਾ ਤਾਂ ਇਹਦਾ ਮਤਲਬ ਵੀ ਮੈਨੂੰ ਮੰਨ ਕੇ ਚੱਲੋ ਘੱਟੋ ਘੱਟ ਦੋ ਮਹੀਨੇ ਲੱਗ ਜਾਣਗੇ ਪੜ੍ਹਨ ਲੱਗੇ। ਉਹ ਅਗਲਾ ਬੰਦਾ ਕਹਿੰਦਾ ਵੀ ਇਹਦਾ ਕੋਈ ਮੈਨੂੰ ਕੋਈ ਬੰਦਾ ਯਾਨੀ ਕਿ ਜਿਹਨੂੰ ਆਪਾਂ ਵਨ ਲਾਈਨ ਕੀਤੀ ਛੋਟੀ ਛੇ ਛੋਟੀ ਜਿਹੀ ਕਹਾਣੀ ਛੇਤੀ ਛੇਤੀ ਸਮਝਾ ਦੇ ਤਾਂ ਮੈਨੂੰ ਜ਼ਿਆਦਾ ਵਧੀਆ ਰਹੇਗਾ। ਸੋ ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਸੀਂ ਨਾ ਬਾਜ਼ਾਰ ਦੇ ਵਿੱਚੋਂ ਕੋਈ ਵੀ ਇੱਕ ਕਿਤਾਬ ਲੈਣੀ ਹੈ, ਜਿਵੇਂ ਕਿ ਮੇਰੇ ਕੋਲ ਪਈ ਹੈ ਇੱਕ ਸਫਲਤਾ ਦਾ ਰਹੱਸ ਆ, ਇਹ ਕਿਤਾਬ ਮੈਂ ਪੜ੍ਹੀ ਆ। ਤੁਸੀਂ ਕੀ ਕਰਨਾ, ਤੁਸੀਂ ਇਹ ਕਿਤਾਬ ਲਿਆ ਕੇ ਜਾਂ ਇੱਦਾਂ ਦੀ ਕੋਈ ਵੀ ਕਿਤਾਬ ਲਿਆ ਕੇ, ਮੋਟੀਵੇਸ਼ਨਲ ਕਿਤਾਬ ਲਿਆ ਕੇ ਨਾ, ਤੁਸੀਂ ਕੀ ਕਰਨਾ, ਤੁਸੀਂ ਮਤਲਬ ਵੀ ਇਹਨੂੰ ਪੜ੍ਹ ਲੈਣਾ ਪਹਿਲਾਂ ਚੰਗੀ ਤਰ੍ਹਾਂ, ਤੁਸੀਂ ਮੇਨ ਮੇਨ ਚੀਜ਼ਾਂ ਪੜ੍ਹ ਲੈਣੀਆਂ, ਫਿਰ ਤੁਸੀਂ ਇਹਦਾ ਰਿਵਿਊ ਕਿਵੇਂ ਕਰਨਾ ਵਾ। ਤੁਸੀਂ ਕੁਛ ਨਹੀਂ ਕਰਨਾ ਹੈਗਾ, ਜੋ ਵੀ ਤੁਸੀਂ ਇਹ ਕਿਤਾਬ ਵਿੱਚੋਂ ਪੜ੍ਹੋਗੇ ਤੁਹਾਡੇ ਦਿਮਾਗ ਦੇ ਵਿੱਚ ਸਾਰੀ ਚੀਜ਼ ਆ ਜਾਏਗੀ ਵੀ ਇਹ ਜਿਹੜੀ ਕਿਤਾਬ ਆ ਇਹ ਤੁਹਾਨੂੰ ਕੀ ਕਹਿਣਾ ਚਾਹੁੰਦੀ ਆ, ਵੀ ਤੁਸੀਂ ਮਤਲਬ ਵੀ ਇਹ ਕਿਤਾਬ ਕੀ ਇੱਦਾਂ ਕਹਿੰਦੀ ਵੀ, ਤਾਂ ਇਹ ਕਿਤਾਬ ਨੇ ਕਿਵੇਂ ਤੁਹਾਨੂੰ ਕਿਹਾ ਵਾ ਵੀ ਤੁਸੀਂ ਸਫਲ ਕਿਵੇਂ ਹੋ ਸਕਦੇ ਹੋ ਹਨਾ। ਤੁਸੀਂ ਉਹ ਸਾਰੀ ਗੱਲਬਾਤ ਨਾ ਤੁਸੀਂ ਇੱਕ ਕਾਪੀ ਪੈਨ ਲੈ ਕੇ ਤੁਸੀਂ ਕਾਪੀ ਦੇ ਉੱਤੇ ਸਾਰਾ ਕੁਝ ਲਿਖ ਲੈਣਾ ਜੋ ਤੁਹਾਡਾ ਦਿਮਾਗ ਕਹਿੰਦਾ ਵਾ। ਤੁਸੀਂ ਇਹ ਕਿਤਾਬ ਦੇ ਹਿਸਾਬ ਨਾਲ ਨਹੀਂ ਚੱਲਣਾ ਹੈਗਾ, ਤੁਸੀਂ ਪਹਿਲਾਂ ਕਿਤਾਬ ਪੜ੍ਹਨੀ ਆ, ਕਿਤਾਬ ਪੜ੍ਹਨ ਤੋਂ ਬਾਅਦ ਜੋ ਤੁਹਾਡਾ ਦਿਮਾਗ ਕਹਿੰਦਾ ਵਾ ਵੀ ਜੋ ਤੁਹਾਡੇ ਮਤਲਬ ਵੀ ਦਿਮਾਗ ਨੇ ਫੀਲ ਕੀਤਾ ਵੀ ਇਹ ਕਿਤਾਬ ਇਸ ਤਰ੍ਹਾਂ ਕਹਿੰਦੀ ਹੈ ਵੀ ਅਸੀਂ ਇਸ ਤਰ੍ਹਾਂ ਕਾਮਯਾਬ ਹੋ ਸਕਦੇ ਹਾਂ ਛੇਤੀ ਹਨਾ, ਵੀ ਇਹ ਸਫਲਤਾ ਦਾ ਜਿਹੜਾ ਰਹੱਸ ਆ, ਇਹ ਸਫਲਤਾ ਦਾ ਕੀ ਰਹੱਸ ਆ, ਤੇ ਤੁਸੀਂ ਕੀ ਕਰਨਾ ਵੀ ਤੁਸੀਂ ਉਹ ਚੀਜ਼ ਸਾਰੀ ਆਪਣੀ ਗੱਲਬਾਤ ਜੋ ਵੀ ਆ ਤੁਸੀਂ ਆਪਣੀ ਪੜ੍ਹ ਕੇ ਤੁਸੀਂ ਉਹ ਲਿਖ ਲੈਣੀ ਆ। ਜਦੋਂ ਤੁਸੀਂ ਲਿਖੋਗੇ ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਇੱਕ ਵੀਡੀਓ ਬਣਾਉਣੀ ਆ। ਵੀਡੀਓ ਦੇਖੋ ਦੋ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ, ਜਾਂ ਤਾਂ ਤੁਸੀਂ ਇੱਕ ਆਪਣਾ ਫੇਸ ਵੀ ਦੇ ਸਕਦੇ ਹੋ, ਅਗਰ ਤੁਸੀਂ ਆਪਣਾ ਫੇਸ ਨਹੀਂ ਦੇ ਸਕਦੇ ਹੈਗੇ ਤਾਂ ਤੁਸੀਂ ਸਿਰਫ ਵੌਇਸ ਓਵਰ ਕਰ ਦਿਓ, ਜੋ ਤੁਸੀਂ ਲਿਖਿਆ ਵਾ ਤੁਸੀਂ ਬੋਲ ਸਕਦੇ ਹੋ ਵੀ ਇਹ ਜਿਹੜੀ ਕਿਤਾਬ ਆ ਇਹ ਸਫਲਤਾ ਦਾ ਰਹੱਸ ਇਹ ਇੱਦਾਂ ਕਹਿੰਦੀ ਆ, ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਵਾਸਤੇ ਇਹ ਕੁਛ ਕਰਨਾ ਚਾਹੀਦਾ, ਜੇ ਅਸੀਂ ਆਹ ਕੰਮ ਕਰਾਂਗੇ ਅਸੀਂ ਤਾਂ ਸਫਲ ਹੋਵਾਂਗੇ, ਵੀ ਇਹ ਕਿਤਾਬ ਦੇ ਵਿੱਚ ਆਹ ਦੋ ਗੱਲਾਂ ਬਹੁਤ ਵਧੀਆ ਸੀਗੀਆਂ ਹਨਾ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਪਰੇਸ਼ਾਨੀ ਆਉਂਦੀ ਹੈ ਕਿਸੇ ਤਰ੍ਹਾਂ ਦੀ, ਤਾਂ ਤੁਸੀਂ ਆਪਣੀ ਪਰੇਸ਼ਾਨੀ ਦਾ ਕਿਵੇਂ ਤੁਸੀਂ ਮੁਕਾਬਲਾ ਕਰਨਾ, ਕਿਸੇ ਨਾਲ ਕਿਸੇ ਬੰਦੇ ਨਾਲ ਕਿਵੇਂ ਗੱਲਬਾਤ ਕਰਨੀ ਆ, ਕਲਾਇੰਟ ਕਿਵੇਂ ਵਧਾਉਣੇ ਆ, ਤੁਸੀਂ ਆਪਣੇ ਹਰ ਇੱਕ ਬੰਦੇ ਨੂੰ ਮਤਲਬ ਵੀ ਇਹਦੇ ਵਿੱਚ ਇੱਦਾਂ ਇੱਦਾਂ ਦੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਤੁਸੀਂ ਉਹ ਚੀਜ਼ਾਂ ਮਤਲਬ ਵੀ ਐਕਸਪਲੇਨ ਕਰਨੀਆਂ, ਹੋਰ ਕੁਛ ਵੀ ਨਹੀਂ ਕਰਨਾ ਹੈਗਾ। ਇਸ ਤੋਂ ਬਾਅਦ ਜਦੋਂ ਤੁਸੀਂ ਇਹ ਚੀਜ਼ਾਂ ਦੀ ਵੀਡੀਓ ਬਣਾ ਕੇ ਤੁਸੀਂ ਆਪਣੇ ਚੈਨਲ ਤੇ ਅਪਲੋਡ ਕਰੋਗੇ ਨਾ, ਇਹ ਜਿਹੜੀਆਂ ਚੀਜ਼ਾਂ ਨੇ ਅੱਜ ਦੇ ਸਮੇਂ ਦੇ ਵਿੱਚ ਨਾ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਤੇ ਲੋਕ ਇਹ ਵੀਡੀਓ ਇੱਦਾਂ ਦੀਆਂ ਨੇ ਜਿਵੇਂ ਕਿਤਾਬਾਂ ਦੇ ਰਿਵਿਊ ਹੋ ਗਏ, ਫਿਲਮਾਂ ਦੇ ਰਿਵਿਊ ਹੋ ਗਏ, ਹਨਾ, ਤੇ ਮਤਲਬ ਵੀ ਹੋਰ ਚੀਜ਼ਾਂ ਜਿਹੜੀਆਂ ਮਤਲਬ ਡਾਕੂਮੈਂਟਰੀ ਵਗੈਰਾ ਦੇ ਰਿਵਿਊ ਹੋ ਗਏ। ਅਗਰ ਤੁਸੀਂ ਉਹ ਚੀਜ਼ਾਂ ਤੁਸੀਂ ਕਰਦੇ ਹੋ, ਆਪਣੇ ਚੈਨਲ ਦੇ ਉੱਤੇ ਪਾਉਂਦੇ ਹੋ ਨਾ, ਤਾਂ ਮੈਂ ਕਹਿੰਦਾ ਵੀ ਤੁਸੀਂ ਬਹੁਤ ਛੇਤੀ ਸਕਸੈਸ ਹੋ ਜਾਓਗੇ, ਕਿਉਂਕਿ ਇੱਕ ਤਾਂ ਇਹਨਾਂ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਵਾ, ਇੱਕ ਇਹ ਵੀਡੀਓ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੀਆਂ ਨੇ। ਹਰ ਇੱਕ ਬੰਦਾ ਕਹਿੰਦਾ ਵੀ ਯਾਰ ਮੈਂ ਨਾ ਮਤਲਬ ਕੋਈ ਵਧੀਆ ਕਿਤਾਬ ਪੜ੍ਹਨੀ ਚਾਹੁੰਦਾ, ਬਟ ਮਤਲਬ ਵੀ ਮੈਨੂੰ ਕੋਈ ਕਿਤਾਬ ਨਹੀਂ ਮਿਲਦੀ, ਵੀ ਤੁਸੀਂ ਇਹ ਕਿਤਾਬ ਮਤਲਬ ਵੀ ਸੁਜੈਸਟ ਕਰ ਸਕਦੇ ਹੋ, ਹੋਰ ਕਰ ਸਕਦੇ ਹੋ। ਹੁਣ ਮੰਨ ਕੇ ਚਲੋ ਇਹਦਾ ਫਾਇਦਾ ਕੀ ਆ, ਲੋਕ ਇਹ ਵੀਡੀਓ ਕਿਉਂ ਜ਼ਿਆਦਾ ਦੇਖਦੇ ਨੇ? ਮੰਨ ਕੇ ਚਲੋ ਜੇ ਮੈਂ ਇਹ ਕਿਤਾਬ ਪੜ੍ਹਨ ਬਹਿ ਜਾਂ ਤਾਂ ਮੈਂ ਇਕੱਲੀ ਕਿਤਾਬ ਪੜ੍ਹਾਂਗਾ, ਨਾ ਮੈਂ ਮੋਬਾਈਲ ਫੋਨ ਦੇਖ ਸਕਦਾ ਹੈਗਾ, ਨਾ ਮੈਂ ਗੱਡੀ ਡਰਾਈਵ ਕਰ ਸਕਦਾ ਹੈਗਾ। ਬਟ ਜਦੋਂ ਤੁਸੀਂ ਕੋਈ ਵੀਡੀਓ ਬਣਾ ਕੇ ਉਹਦਾ ਰਿਵਿਊ ਪਾ ਦੋਗੇ ਤੁਸੀਂ ਇਹਦਾ, ਤਾਂ ਲੋਕ ਕੀ ਕਰਨਗੇ, ਉਹ ਤੁਹਾਡੀ ਵੀਡੀਓ ਨੂੰ ਨਾ ਸਿੱਧਾ ਆਪਣੀ ਗੱਡੀ ਦੇ ਵਿੱਚ ਲਗਾ ਲੈਣਗੇ। ਮੰਨ ਕੇ ਚਲੋ ਮੈਂ ਡਰਾਈਵ ਕਰਦਾ ਪਿਆ, ਕਿਤੇ ਜਾ ਰਿਹਾ ਵਾਂ, ਤਾਂ ਮੈਂ ਉਹਦੀ ਤੁਹਾਡੀ ਆਵਾਜ਼ ਆ ਜਿਹੜੀ ਉਹ ਸੁਣੀ ਜਾਊਂਗਾ, ਕਿਉਂਕਿ ਮੈਂ ਤਾਂ ਰਿਵਿਊ ਸੁਣਨੇ ਆ ਵੀ ਇਹ ਕਿਤਾਬ ਨੇ ਕੀ ਕਿਹਾ ਵਾ, ਉਹ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਵਾਂ। ਉਹ ਮੈਂ ਆਪਣੀ ਗੱਡੀ ਡਰਾਈਵ ਕਰੀ ਜਾਵਾਂਗਾ ਤੇ ਜੋ ਤੁਸੀਂ ਇਸ ਕਿਤਾਬ ਬਾਰੇ ਰਿਵਿਊ ਦਿੱਤੇ ਨੇ ਆਪਣੇ, ਤੇ ਉਹ ਮੈਨੂੰ ਸੁਣੀ ਜਾਣਗੇ, ਮੈਨੂੰ ਪਤਾ ਲੱਗੀ ਜਾਊਗਾ। ਯਾਨੀ ਕਿ ਮੈਂ ਜਿਹੜੀ ਚਾਰ ਸੌ ਪੇਜਾਂ ਦੀ, ਪੰਜ ਸੌ ਪੇਜਾਂ ਦੀ, ਦੋ ਸੌ ਪੇਜਾਂ ਦੀ, ਸੌ ਪੇਜਾਂ ਦੀ, ਪੰਜਾਹ ਪੇਜਾਂ ਦੀ ਕਿਤਾਬ ਵੀ ਮੈਂ ਵੱਧ ਤੋਂ ਵੱਧ ਪੰਜ ਮਿੰਟ ਸੱਤ ਮਿੰਟ ਦੇ ਵਿੱਚ ਪੜ੍ਹ ਲਾਂਗਾ। ਪੋਸੀਬਲ ਹੋ ਸਕਦਾ ਵੀ ਮਤਲਬ ਵੀ ਤੁਸੀਂ ਪੰਜਾਹ ਪੇਜਾਂ ਦੀ ਕਿਤਾਬ ਤੁਸੀਂ ਮਤਲਬ ਵੀ ਪੰਜ ਮਿੰਟ ਦੇ ਵਿੱਚ ਪੜ੍ਹ ਲਓ? ਹੋ ਨਹੀਂ ਨਾ ਸਕਦਾ। ਜੇ ਤੁਸੀਂ ਆਪਣੀ ਆਡੀਓ ਇਦਾਂ ਤੁਸੀਂ ਰਿਕਾਰਡ ਕਰਕੇ ਤੁਸੀਂ ਅਪਲੋਡ ਕਰ ਦੋਗੇ YouTube ਦੇ ਉੱਤੇ, ਤੇ ਉਹ ਇਦਾਂ ਪੋਸੀਬਲ ਹੋ ਜਾਏਗੀ। ਤੇ ਇਹਦੇ ਨਾਲ ਕੀ ਹੈ, ਇੱਕ ਤਾਂ ਤੁਹਾਡੇ ਵਿਊ ਵਧਣਗੇ ਤੇ ਤੁਹਾਨੂੰ ਪੈਸੇ ਵੀ ਮਿਲਣਗੇ, ਤੇ ਜਿਹੜਾ ਅਗਲਾ ਬੰਦਾ ਸੁਣਨ ਵਾਲਾ ਹੋਏਗਾ ਉਹ ਵੀ ਖੁਸ਼ ਹੋਏਗਾ ਤੇ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੇਗਾ। ਤੁਸੀਂ ਇਸ ਤਰ੍ਹਾਂ ਕਿਤਾਬਾਂ ਪੜ੍ਹ ਕੇ, ਕੋਈ ਵੀ ਕਿਤਾਬ ਪੜ੍ਹ ਕੇ ਤੁਸੀਂ ਉਹਦਾ ਰਿਵਿਊ ਕਰ ਸਕਦੇ ਹੋ ਤੇ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ, ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ, ਜਾਂ Instagram ਤੇ ਮੈਨੂੰ ਫੋਲੋ ਕਰਕੇ ਮੈਸੇਜ ਕਰ ਦਿਓ ਜੀ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ, ਸਾਨੂੰ ਆਹ ਕਿਤਾਬ ਨਹੀਂ ਮਿਲਦੀ ਪਈ, ਤਾਂ ਤੁਸੀਂ ਮੈਨੂੰ ਕੋਈ ਵੀ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।